ਮੌਜੂਦ ਹਾਂ ਜੀ ਸਾਬਰ ਪਾਕ ਦਰਬਾਰ, ਦੂਸਰਾ ਕਲੀਅਰ ਸ਼ਰੀਫ, ਟਾਂਡਾ ਉਡਮੁੱਢ, ਜ਼ਿਲ੍ਹਾ ਹੁਸ਼ਿਆਰਪੁਰ, ਅਹੀਆਪੁਰ ਦੇ ਵਿੱਚ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੀਜ਼ ਜਿਹੜੇ ਆ ਠੀਕ ਹੋ ਰਹੇ ਨੇ। ਇਸੇ ਤਰ੍ਹਾਂ ਅੱਜ ਸਵੇਰੇ ਅੱਜ ਇੱਕ ਚਮਤਕਾਰ ਹੋਇਆ ਇਸ ਦਰਬਾਰ ਤੇ ਵੀ ਕਾਫੀ ਚਿਰ ਤੋਂ ਜਿਹੜੇ ਬਿਮਾਰ ਸੀਗੇ, 14-15 ਸਾਲ ਤੋਂ, ਉਹ ਇੱਕ ਦਿਨ ਦੇ ਵਿੱਚ ਪਹਿਲੀ ਹਾਜ਼ਰੀ ਦੇ ਵਿੱਚ ਹੀ ਦਰਬਾਰ ਤੇ ਆ ਕੇ ਔਰ ਬਿਲਕੁਲ ਠੀਕ ਹੋ ਗਏ ਨੇ। ਗੱਲਬਾਤ ਕਰਦੇ ਹਾਂ ਆਪਾਂ, ਕਿਹੜੀ ਜਗ੍ਹਾ ਤੋਂ ਆਏ ਨੇ। ਜੈ ਪੀਰਾਂ ਦੀ ਬਾਬਾ ਜੀ।
ਜੈ ਪੀਰਾਂ ਦੀ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਜੀ ਇੰਗਲੈਂਡ ਤੋਂ ਆਇਆ ਜੀ, ਬਰਮਿੰਘਮ ਤੋਂ ਜੀ।
ਅੱਛਾ ਜੀ।
ਤੇ ਮੈਨੂੰ ਲੱਤ ਦੀ ਬਹੁਤ ਪ੍ਰੋਬਲਮ ਸੀਗੀ।
ਅੱਛਾ ਜੀ।
ਤੇ ਜਿਸ ਟਾਈਮ ਮੈਂ ਬਾਈ ਏਅਰ ਮੈਂ ਚੜ੍ਹਿਆ ਤੇ 4 ਘੰਟੇ ਉਡਾਨ ਨੂੰ ਹੋ ਗਏ ਸੀਗੇ। ਅੱਛਾ ਜੀ। ਤੇ ਮੈਂ ਬਾਥਰੂਮ ਗਿਆ ਤਾਂ ਮੈਂ ਬਾਥਰੂਮ ਟੋਇਲਟ 'ਚ ਡਿੱਗ ਪਿਆ ਹੈਗਾ।
ਅੱਛਾ ਜੀ।
ਇੰਨਾ ਮੇਰੇ ਦਰਦ ਪੇਨ ਬਹੁਤ ਹੋ ਰਹੀ ਸੀਗੀ।
ਅੱਛਾ ਜੀ।
ਤੇ ਫਿਰ ਮੈਨੂੰ ਚਲੋ ਉਹਨੇ ਸਹੂਲਤ ਦਿੱਤੀ ਕੁੜੀਆਂ ਨੇ, ਮੈਂ ਉੱਥੇ ਫਿਰ ਲੰਮਾ ਪੈ ਗਿਆ ਸੀ। ਇੱਕ ਗੋਲੀ ਤੇ ਵੀ ਨਹੀਂ ਖਾਣ, ਫਿਰ ਥੋੜ੍ਹਾ ਰੈਸਟ ਆ ਗਈ।
ਅੱਛਾ ਜੀ।
ਏਅਰਪੋਰਟ ਤੋਂ ਮਤਲਬ ਮੈਨੂੰ ਇਹ ਚੱਕ ਕੇ ਹੀ ਲਿਆਏ ਟਾਈਮ ਦੇ। ਹਾਂ ਜੀ।
ਇਸ ਦਰਬਾਰ ਬਾਰੇ ਕਿੱਦਾਂ ਪਤਾ ਲੱਗਾ?
ਇਹ ਦਰਬਾਰ ਤੇ ਜੀ ਆਪਣਾ ਆਪਣੇ ਫੇਸਬੁੱਕ ਤੇ ਦੇਖਿਆ ਸੀਗਾ ਜੀ। ਹਾਂ, ਵੀਡੀਓ ਦੇਖੀ ਸੀ। ਉਹ ਫਿਰ ਅਸੀਂ ਨੰਬਰ ਵੀ ਉਹਦਾ ਨੋਟ ਕੀਤਾ, ਫਿਰ ਮੇਰੇ ਕੋਲ ਨਿਕਲ ਗਈ, ਫਿਰ ਦੁਬਾਰਾ ਕੱਲ੍ਹ ਕੀਤੀ ਚੱਕ ਕੇ ਫਿਰ ਆ ਗਈ, ਫਿਰ ਅਸੀਂ ਕਿਹਾ ਦਰਬਾਰ ਜਾਣਾ ਹੀ ਜਾਣਾ ਜਿੱਦਾਂ।
ਅੱਜ ਵੀ ਕਿੰਨੇ ਕੁ ਵਜੇ ਤੁਸੀਂ ਆਏ ਸਵੇਰੇ?
ਅੱਜ ਅਸੀਂ 8 ਵਜੇ ਆ ਗਏ ਹੋਣਗੇ, 8 ਕਿੰਨੇ ਕੁ ਟਾਈਮ ਹੋਣਾ, 7:30, 8 ਵਜੇ।
ਇਸ ਦਰਬਾਰ ਤੇ ਕਿੰਨਾ ਕੁ ਚਿਰ ਦੇ ਵਿੱਚ ਤੁਹਾਨੂੰ ਫਰਕ ਪੈ ਗਿਆ ਵੀ?
ਦੇਖੋ ਜੀ, ਪਹਿਲੀ ਵਾਰ ਆਏ ਸਾਨੂੰ ਤਾਂ ਪਹਿਲੀ ਵਾਰੀ ਫਰਕ ਪੈ ਗਿਆ ਜੀ।
ਬਿਲਕੁਲ ਠੀਕ ਹੋ?
ਹਾਂਜੀ, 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 ਕਿਰਪਾ ਹੋਈ ਬਾਬੇ ਦੀ। ਨਹੀਂ ਜੀ, ਮੈਨੂੰ ਤਾਂ ਕੋਈ ਨਹੀਂ, ਹੁਣ ਠੀਕ ਹੈ ਬਿਲਕੁਲ, ਬਾਬੇ ਪ੍ਰੋਬਲਮ ਨਹੀਂ ਗੀ। ਪਰ ਮੈਂ ਦੁਖੀ ਬਹੁਤ ਸੀਗਾ, ਮੈਂ ਐਮਰਜੈਂਸੀ ਟਿਕਟ ਲੈ ਕੇ ਆਇਆ।
ਅੱਛਾ ਜੀ।
ਹਾਂਜੀ, ਮੈਂ ਕੰਮ ਛੱਡ ਕੇ ਐਮਰਜੈਂਸੀ ਟਿਕਟ ਲੈ ਕੇ ਤਾਂ ਫਿਰ ਮੈਂ ਪਹੁੰਚਿਆ। 17 ਤਰੀਕ ਨੂੰ ਟਿਕਟ ਲਈ, 18 ਨੂੰ ਇੱਥੇ ਪਹੁੰਚਿਆ।
ਠੀਕ ਹੈ ਜੀ।
ਤੇ ਤਕਲੀਫ ਬਹੁਤ ਸੀ ਮੈਨੂੰ, ਐਵੇਂ ਕਹੀਏ, ਬਹੁਤ ਵਧੀਆ ਹੁਣ ਬਾਬੇ ਦਾ ਦਰਬਾਰ ਤੇ, ਤੇ ਠੀਕ ਆ।
ਠੀਕ ਹੈ ਜੀ।
ਹਾਂ, ਬਾਕੀ ਮੇਰੀ ਵਾਈਫ ਇਹ ਵੀ ਬਹੁਤ ਚਿਰਾਂ ਤੋਂ ਢਿੱਲੀ ਆ, ਬਾਕੀ ਇਹਨਾਂ ਨਾਲ ਵੀ ਗੱਲ ਕਰ ਲਓ, ਇਹ ਵੀ ਨਾਲ ਇੰਗਲੈਂਡ।
ਹਾਂਜੀ, ਕੀ ਨਾਮ ਜੀ?
ਜੈ ਪੀਰਾਂ ਦੀ।
ਇੰਗਲੈਂਡ ਤੋਂ ਆਏ?
ਹਾਂਜੀ, ਅਸੀਂ ਇੰਗਲੈਂਡ ਤੋਂ ਆਏ ਹਾਂ। ਮੇਰੇ ਬਹੁਤ ਜ਼ਿਆਦਾ ਪੇਨ ਸੀਗੀ ਮੋਰਾਂ ਦੇ ਵਿੱਚ, ਪੂਰੀ ਬੈਕ ਦੇ ਵਿੱਚ।
ਕਿੰਨੇ ਚਿਰ ਤੋਂ ਜੀ?
ਮੇਰੇ ਬੈਕ ਦੀ ਤਾਂ 15 ਸਾਲ ਹੋ ਗਏ ਆ।
ਅੱਛਾ ਜੀ।
ਹਾਂਜੀ, ਹਾਂਜੀ, ਤਾਂ ਮੈਨੂੰ ਆਪਣੇ ਆਪ ਨੂੰ ਬਹੁਤ ਵਧੀਆ ਫੀਲ ਹੁੰਦਾ ਆ ਕਿ ਮੈਂ ਠੀਕ ਆ, ਮੇਰੇ ਸਰੀਰ ਮੇਰਾ ਹਲਕਾ ਆ।
ਕਿੰਨੇ ਚਿਰ ਦੇ ਵਿੱਚ ਵਿੱਚ ਇਸ ਦਰਬਾਰ ਤੇ ਆ ਕੇ ਕਿੰਨੇ ਚਿਰ 'ਚ ਸਰੀਰ ਜਿਹੜਾ ਬਿਲਕੁਲ ਠੀਕ ਹੋਇਆ, ਜਿਹੜਾ 18 ਸਾਲ ਤੋਂ ਬਿਮਾਰ ਸੀ ਤੁਸੀਂ?
ਹਾਂਜੀ, ਬਹੁਤ ਜਾਣੀ ਕਿ ਜਲਦ, ਕੋਈ 5-7 ਮਿੰਟ 'ਚ, 10 ਮਿੰਟ ਦੇ ਵਿੱਚ ਇਹ ਚੀਜ਼, ਹਾਂਜੀ।
ਝੂਠ ਤਾਂ ਨਹੀਂ ਬੋਲਣਾ, ਦੇਖ ਲਓ ਦਰਬਾਰ ਤੇ।
ਨਹੀਂ, ਨਹੀਂ, ਬਿਲਕੁਲ ਨਹੀਂ, ਬਿਲਕੁਲ, ਹਾਂਜੀ, ਹਾਂਜੀ, ਹਾਂਜੀ।
ਦਵਾਈਆਂ ਕਿੰਨੇ ਕੁ ਸਾਲ ਖਾਧੀਆਂ?
ਦਵਾਈਆਂ ਜੀ, ਮੈਂ MRI ਕਰਾਈ ਆ, ਮੇਰੇ ਮਣਕੇ ਦੀ ਪ੍ਰੋਬਲਮ ਸੀਗੀ।
ਅੱਛਾ ਜੀ।
ਤੇ ਜਿੱਦਾਂ ਸਕ੍ਰੈਚ ਆ ਗਿਆ ਏ ਮਣਕੇ ਨੂੰ, ਤਾਂ ਉਹ ਕਹਿੰਦੇ ਸੀ ਵੀ ਜਿੱਦਾਂ ਬਹੁਤ ਜ਼ਿਆਦਾ ਤਿੜਕ ਵੀ ਸਕਦਾ ਆ।
ਅੱਛਾ ਜੀ।
ਤੇ ਅਸੀਂ ਜਿੱਦਾਂ ਟ੍ਰੀਟਮੈਂਟ ਕਰਾਂਗੇ ਵੀ ਜਾਣੀ ਕਿ ਹਜੇ ਮਹੀਨਾ ਲੱਗੂਗਾ।
ਅੱਛਾ ਜੀ।
ਤੇ ਮੈਂ ਹਜੇ ਕੱਲ੍ਹ ਹੀ ਡਾਕਟਰ ਨੂੰ ਦਿਖਾਲ ਕੇ ਆਈ ਹਾਂ।
ਅੱਛਾ ਜੀ।
ਤੇ ਡਾਕਟਰ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਅਸੀਂ ਐਡੀ ਛੇਤੀ ਨਹੀਂ ਕਰ ਸਕਦੇ।
ਅੱਛਾ ਜੀ।
ਤੇ ਮੇਰੇ ਜਿੱਦਾਂ ਪੇਨ ਲੱਤਾਂ ਵਿੱਚ ਵੀ ਹੁੰਦੀ ਸੀ, ਤੇ ਪੀਰਾਂ ਦੀ ਬਹੁਤ ਰਹਿਮਤ ਹੋ ਗਈ ਆ, ਮੈਨੂੰ ਆਪਣੇ ਆਪ ਨੂੰ ਬਹੁਤ ਸਰੀਰ ਹਲਕਾ ਲੱਗਦਾ ਵਧੀਆ। ਹਾਂਜੀ, ਹਾਂਜੀ।
ਇਹ ਇੰਗਲੈਂਡ ਤੋਂ ਆਏ ਆ ਜੀ, ਇੰਗਲੈਂਡ ਦੇ ਵਿੱਚੋਂ। ਔਰ ਜਿਹੜਾ ਇੱਥੇ ਪੰਜਾਬ ਦੇ ਵਿੱਚ ਇੱਕ ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਜੈਤੇ ਵਾਲੀ ਜੰਡੂ ਸਿੰਘੇ ਦੇ ਕੋਲ ਆ।
ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ ਤੋਂ ਆਏ ਆ ਜੀ ਇਹ, ਆਦਮਪੁਰ ਦੇ ਲਾਗੇ ਪਿੰਡ ਪੈਂਦਾ। ਔਰ ਇਹਨਾਂ ਦੀ ਗਵਾਹੀ ਆ ਵੀ ਦਰਬਾਰ ਤੇ ਪਹਿਲੇ ਦਿਨ ਹੀ ਆ ਕੇ 18 ਸਾਲ ਤੋਂ ਜਿਹੜਾ ਬਿਮਾਰ ਸੀਗੇ ਇਹ, ਔਰ 18 ਸਾਲ ਤੋਂ ਜਿਹੜੇ 5-7 ਮਿੰਟ ਦੇ ਵਿੱਚ ਹੀ ਗਵਾਹੀ ਇੱਥੇ ਦਰਬਾਰ ਦੇ ਵਿੱਚ ਦਿੱਤੀ ਆ ਔਰ ਬਿਲਕੁਲ ਠੀਕ ਹੋ ਗਏ ਨੇ।
ਤੁਸੀਂ ਸਾਡੇ ਨਾਲ ਬਣੇ ਰਹੋ। ਇਸੇ ਤਰ੍ਹਾਂ ਆਪਾਂ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹੜਾ ਹਰ ਬੰਦੇ ਦਾ ਜਿਹੜਾ ਹੈਗਾ ਵੀ ਬਿਮਾਰੀ ਦਾ ਇਲਾਜ ਇੱਥੇ ਹੁੰਦਾ ਆ ਔਰ ਹਰੇਕ ਬੰਦੇ ਦਾ ਭਲਾ ਹੋ ਸਕੇ। ਬਾਬਾ ਜੀ, ਜੈਕਾਰਾ ਲਾ ਦਿਓ ਇੱਕ।
ਜੈਕਾਰਾ ਸਾਬਰ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਦੂਸਰਾ ਕਲੀਅਰ ਸ਼ਰੀਫ, ਟਾਂਡਾ ਉਡਮੁੱਢ, ਜ਼ਿਲ੍ਹਾ ਹੁਸ਼ਿਆਰਪੁਰ, ਅਹੀਆਪੁਰ ਦੇ ਵਿੱਚ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੀਜ਼ ਜਿਹੜੇ ਆ ਠੀਕ ਹੋ ਰਹੇ ਨੇ। ਇਸੇ ਤਰ੍ਹਾਂ ਅੱਜ ਸਵੇਰੇ ਅੱਜ ਇੱਕ ਚਮਤਕਾਰ ਹੋਇਆ ਇਸ ਦਰਬਾਰ ਤੇ ਵੀ ਕਾਫੀ ਚਿਰ ਤੋਂ ਜਿਹੜੇ ਬਿਮਾਰ ਸੀਗੇ, 14-15 ਸਾਲ ਤੋਂ, ਉਹ ਇੱਕ ਦਿਨ ਦੇ ਵਿੱਚ ਪਹਿਲੀ ਹਾਜ਼ਰੀ ਦੇ ਵਿੱਚ ਹੀ ਦਰਬਾਰ ਤੇ ਆ ਕੇ ਔਰ ਬਿਲਕੁਲ ਠੀਕ ਹੋ ਗਏ ਨੇ। ਗੱਲਬਾਤ ਕਰਦੇ ਹਾਂ ਆਪਾਂ, ਕਿਹੜੀ ਜਗ੍ਹਾ ਤੋਂ ਆਏ ਨੇ? ਜੈ ਪੀਰਾਂ ਦੀ। ਕਿਹੜੀ ਜਗ੍ਹਾ ਤੋਂ ਆਏ?
ਮੈਂ ਜੀ ਇੰਗਲੈਂਡ ਤੋਂ ਆਇਆ, ਬਾਹਰ ਨਹੀਂ ਆਇਆ।
ਅੱਛਾ ਜੀ।
ਤੇ ਮੈਨੂੰ ਲੱਤ ਦੀ ਬਹੁਤ ਪ੍ਰੋਬਲਮ ਸੀ।
ਅੱਛਾ ਜੀ।
ਤੇ ਜਿਸ ਟਾਈਮ ਮੈਂ ਬਾਈ ਏਅਰ ਚੜ੍ਹਿਆ ਤੇ 4 ਘੰਟੇ ਆਰਾਮ ਹੋ ਗਏ ਸੀਗੇ। ਤੇ ਮੈਂ ਬਾਥਰੂਮ ਕਰਨਾ, ਮੈਂ ਬਾਥਰੂਮ ਟਾਇਲਟ 'ਚ ਲੈ ਗਿਆ।
ਅੱਛਾ ਜੀ।
ਮਹੀਨਾ ਮੇਰੇ ਦਰਦ ਪੇਨ ਬਹੁਤ ਹੋ ਰਹੀ ਸੀਗੀ।
ਅੱਛਾ ਜੀ।
ਤੇ ਫਿਰ ਮੈਨੂੰ ਚਲੋ ਨਹੀਂ ਭੂਤ ਦਿੱਤੀ ਕੁੜੀਆਂ ਨੇ, ਮੈਂ ਥੋੜ੍ਹੇ ਜਿਹੇ ਲੰਮਾ ਪੈ ਗਿਆ ਸੀ। ਤੇ ਕੋਈ ਸੀ ਮਕਾਨ ਉੱਤੇ ਥੋੜ੍ਹਾ ਰੈਸਟ ਆ ਗਈ। ਅੱਛਾ। ਫਿਰ ਰਿਪੋਰਟ ਤੋਂ ਮੰਨ ਲਓ ਮੈਨੂੰ ਇਹ ਚੱਕ ਕੇ ਹੀ ਲੈ ਗਏ।
ਇਸ ਦਰਬਾਰ ਬਾਰੇ ਕਿੱਦਾਂ ਪਤਾ ਲੱਗਿਆ?
ਇਹ ਦਰਬਾਰ ਦੀ ਤਾਂ ਆਪਾਂ ਆਪਣੇ ਫੇਸਬੁੱਕ ਤੇ ਦੇਖਿਆ ਸੀਗਾ ਜੀ। ਹਾਂ, ਵੀਡੀਓ ਦੇਖੀ ਸੀ, ਫਿਰ ਨੰਬਰ ਵੀ ਨੋਟ ਕੀਤਾ, ਫਿਰ ਮੇਰੇ ਕੋਲ ਨਿਕਲ ਗਈ। ਫਿਰ ਦੁਬਾਰਾ ਕੱਲ੍ਹ ਕੀਤੀ ਤੇ ਫਿਰ ਆ ਗਏ, ਫਿਰ ਅਸੀਂ ਕਿਹਾ ਦੁਬਾਰਾ ਜਾਣਾ।
ਅੱਜ ਕਿੰਨੇ ਕੁ ਵਜੇ ਤੁਸੀਂ ਆਏ ਸਵੇਰੇ?
ਅੱਜ ਅਸੀਂ 8 ਵਜੇ ਆ ਗਏ।
ਇਸ ਦਰਬਾਰ ਤੇ ਕਿੰਨਾ ਕੁ ਚਿਰ ਦੇ ਵਿੱਚ ਤੁਹਾਨੂੰ ਫਰਕ ਪੈ ਗਿਆ ਫਿਰ
ਦੇਖੋ ਜੀ, ਪਹਿਲੀ ਵਾਰ ਆਇਆ ਨਾ, ਪਹਿਲੀ ਵਾਰ ਫਰਕ ਪਿਆ।
ਬਿਲਕੁਲ ਠੀਕ ਹੋ?
ਹਾਂਜੀ, ਹਾਂਜੀ।
ਹਾਂਜੀ, ਕੋਈ ਪ੍ਰੋਬਲਮ ਅੱਛਾ ਜੀ।
ਨਹੀਂ, ਨਹੀਂ। ਪਰ ਮੈਂ ਦੁਖੀ ਬਹੁਤ ਸੀਗਾ, ਮੈਂ ਐਮਰਜੈਂਸੀ ਟਿਕਟ ਲੈ ਕੇ ਆਇਆ।
ਅੱਛਾ ਜੀ।
ਹਾਂਜੀ, ਮੈਂ ਕੰਮ ਛੱਡ ਕੇ ਐਮਰਜੈਂਸੀ ਟਿਕਟ ਲੈ ਕੇ ਫਿਰ ਮੈਂ ਪਹੁੰਚਿਆ, 18 ਦਿਨ ਟਿਕਟ ਲਈ, 18 ਦਿਨ ਠੀਕ ਹੈ। ਤੇ ਤਕਲੀਫ ਬਹੁਤ ਸੀ, ਬਹੁਤ ਠੀਕ ਹੈ ਹੁਣ, ਠੀਕ ਹੈ।
ਠੀਕ ਹੈ।
ਬਾਕੀ ਮੇਰੀ ਵਾਈਫ ਵੀ ਬਹੁਤ ਜ਼ਿਆਦਾ ਢਿੱਲੀ ਆ, ਬਾਕੀ ਇਹਨਾਂ ਨਾਲ ਵੀ ਗੱਲ ਕਰ, ਇਹ ਵੀ ਨਾਲ ਇੰਗਲੈਂਡ ਤੋਂ।
ਹਾਂਜੀ, ਕੀ ਨਾਮ ਜੀ ਤੁਹਾਡਾ? ਇੰਗਲੈਂਡ ਤੋਂ ਆਏ ਹੋ?
ਹਾਂਜੀ, ਅਸੀਂ ਇੰਗਲੈਂਡ ਤੋਂ ਆਏ ਹਾਂ। ਮੇਰੇ ਬਹੁਤ ਜ਼ਿਆਦਾ ਪੇਨ ਸੀਗੀ ਮੋਰਾਂ ਦੇ ਵਿੱਚ, ਪੂਰੀ ਬੈਕ ਦੇ ਵਿੱਚ।
ਕਿੰਨੇ ਚਿਰ ਤੋਂ?
ਮੇਰੇ ਬੈਕ ਦੀ ਤਾਂ 15 ਸਾਲ ਹੋ ਗਏ ਆ।
ਅੱਛਾ ਜੀ।
ਹਾਂਜੀ, ਹਾਂਜੀ, ਤਾਂ ਮੈਨੂੰ ਆਪਣੇ ਆਪ ਨੂੰ ਬਹੁਤ ਵਧੀਆ ਫੀਲ ਹੁੰਦਾ ਆ ਕਿ ਮੈਂ ਠੀਕ ਹਾਂ, ਮੇਰੇ ਸਰੀਰ ਮੇਰਾ ਹਲਕਾ ਆ।
ਕਿੰਨੇ ਚਿਰ ਦੇ ਵਿੱਚ ਵਿੱਚ ਇਸ ਦਰਬਾਰ ਤੇ ਆ ਕੇ ਕਿੰਨੇ ਚਿਰ 'ਚ ਸਰੀਰ ਜਿਹੜਾ ਬਿਲਕੁਲ ਠੀਕ ਹੋਇਆ, ਜਿਹੜਾ 18 ਸਾਲ ਤੋਂ ਬਿਮਾਰ ਸੀ?
ਹਾਂਜੀ, ਬਹੁਤ ਜਾਣੀ ਕਿ ਜਦ ਕੋਈ 5-7 ਮਿੰਟ, 10 ਮਿੰਟ ਦੇ ਵਿੱਚ।
ਅੱਛਾ ਜੀ।
ਹਾਂਜੀ।
ਝੂਠ ਤਾਂ ਨਹੀਂ ਬੋਲਦੇ ਨਾ ਦਰਬਾਰ ਤੇ? ਦਰਬਾਰ ਤੇ ਆ, 5-7 ਮਿੰਟ ਦੇ ਵਿੱਚ ਹੀ ਫਰਕ ਪੈ ਗਿਆ।
ਹਾਂਜੀ।
ਦਵਾਈਆਂ ਕਿੰਨੇ ਕੁ ਸਾਲ ਖਾਧੀਆਂ?
ਦਵਾਈਆਂ ਜੀ, ਮੈਂ MRI ਕਰਾਈ ਆ, ਮੇਰੇ ਮਣਕੇ ਦੀ ਪ੍ਰੋਬਲਮ ਸੀਗੀ।
ਅੱਛਾ ਜੀ।
ਤੇ ਜਿੱਦਾਂ ਸਕ੍ਰੈਚ ਆ ਗਿਆ ਮਣਕੇ ਨੂੰ, ਤਾਂ ਉਹ ਕਹਿੰਦੇ ਸੀ ਵੀ ਜਿੱਦਾਂ ਬਹੁਤ ਜ਼ਿਆਦਾ ਤਿਲਕ ਵੀ ਸਕਦਾ ਆ।
ਅੱਛਾ ਜੀ।
ਤੇ ਅਸੀਂ ਜਿੱਦਾਂ ਟ੍ਰੀਟਮੈਂਟ ਕਰਾਂਗੇ ਵੀ ਯਾਨੀ ਕਿ ਹਜੇ ਮਹੀਨਾ ਲੱਗੂਗਾ।
ਅੱਛਾ ਜੀ।
ਤੇ ਮੈਂ ਜੀ ਕੱਲ੍ਹ ਹੀ ਡਾਕਟਰ ਨੂੰ ਦਿਖਾ ਕੇ ਆਈ ਹਾਂ।
ਅੱਛਾ ਜੀ।
ਤੇ ਡਾਕਟਰ ਨੇ ਮੈਨੂੰ ਜਵਾਬ ਦਿੱਤਾ ਕਿ ਅਸੀਂ ਏਡੀ ਛੇਤੀ ਨਹੀਂ ਕਰ ਸਕਦੇ।
ਅੱਛਾ ਜੀ।
ਤੇ ਮੇਰੇ ਜਿੱਦਾਂ ਪੇਨ ਲੱਤਾਂ ਵਿੱਚ ਵੀ ਹੁੰਦੀ ਸੀ, ਤੇ ਪੀਰਾਂ ਦੀ ਬਹੁਤ ਰਹਿਮਤ ਹੋ ਗਈ ਹੈ, ਮੈਨੂੰ ਆਪਣੇ ਆਪ ਨੂੰ ਬਹੁਤ ਸਰੀਰ ਹਲਕਾ ਲੱਗਦਾ ਵਧੀਆ।
ਇਹ ਇੰਗਲੈਂਡ ਤੋਂ ਆਏ ਆ ਜੀ, ਇੰਗਲੈਂਡ ਦੇ ਵਿੱਚੋਂ। ਔਰ ਜਿਹੜਾ ਇੱਥੇ ਪੰਜਾਬ ਦੇ ਵਿੱਚ ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਜੈਤੀ ਵਾਲੀ ਜੰਗੂ ਸਿੰਧੀ ਦੇ ਕੋਲ।
ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ ਤੋਂ ਆਏ ਆ ਜੀ ਇਹ, ਆਦਮਪੁਰ ਦੇ ਲਾਗੇ ਪਿੰਡ ਪੈਂਦਾ। ਔਰ ਇਹਨਾਂ ਦੀ ਗਵਾਹੀ ਆ ਵੀ ਦਰਬਾਰ ਤੇ ਪਹਿਲੇ ਦਿਨ ਹੀ ਆ ਕੇ 18 ਸਾਲ ਤੋਂ ਜਿਹੜਾ ਬਿਮਾਰ ਸੀਗੇ ਇਹ, ਔਰ 18 ਸਾਲ ਤੋਂ ਜਿਹੜੇ 5-7 ਮਿੰਟ ਦੇ ਵਿੱਚ ਹੀ ਗਵਾਹੀ ਇੱਥੇ ਦਰਬਾਰ ਦੇ ਵਿੱਚ ਦਿੱਤੀ ਆ ਔਰ ਬਿਲਕੁਲ ਠੀਕ ਹੋ ਗਏ ਨੇ। ਤੁਸੀਂ ਸਾਡੇ ਨਾਲ ਬਣੇ ਰਹੋ। ਇਸੇ ਤਰ੍ਹਾਂ ਆਪਾਂ ਜਿਹੜਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹੜਾ ਹਰ ਬੰਦੇ ਦਾ ਜਿਹੜਾ ਹੈਗਾ ਵੀ ਬਿਮਾਰੀ ਦਾ ਇਲਾਜ ਇੱਥੇ ਹੁੰਦਾ ਆ ਔਰ ਹਰੇਕ ਬੰਦੇ ਦਾ ਭਲਾ ਹੋ ਸਕੇ। ਬਾਬਾ ਜੀ, ਜੈਕਾਰਾ ਲਾਓ।
ਸਾਬਰ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਸਾਬਰ ਪਾਕ ਦਰਬਾਰ ਕਸਬਾ ਅਹੀਆਪੁਰ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਕਿ ਅਨੇਕਾਂ ਹੀ ਮਰੀਜ਼ ਜਿਹੜੇ ਠੀਕ ਹੋ ਰਹੇ ਨੇ। ਕੋਈ ਕਹਿ ਰਿਹਾ ਮੈਂ 10 ਸਾਲ ਤੋਂ ਬਿਮਾਰ ਸੀ, ਕੋਈ ਕਹਿ ਰਿਹਾ ਮੈਂ 30 ਸਾਲ ਤੋਂ ਬਿਮਾਰ ਸੀ, ਔਰ ਉਸੇ ਵੇਲੇ ਜਿਹੜਾ ਲਗਾਤਾਰ ਜਿਹੜੀ ਸਾਬਰ ਪੀਰ ਜੀ ਦੀ ਰਹਿਮਤ ਹੋ ਰਹੀ ਆ ਆਪਣੀਆਂ ਸੰਗਤਾਂ ਦੇ ਉੱਪਰ। ਔਰ ਗੱਲਬਾਤ ਕਰਾਂਗੇ ਅੱਜ ਕਿਹੜੀ ਜਗ੍ਹਾ ਤੋਂ ਆਏ ਆ ਔਰ ਉਹ ਕਿੰਨੇ ਚਿਰ ਤੋਂ ਬਿਮਾਰ ਸੀਗੇ। ਹਾਂਜੀ, ਜੈ ਬਾਬਾ ਜੀ।
ਹਾਂਜੀ, ਬਡਾਲੇ ਤੋਂ, ਜ਼ਿਲ੍ਹਾ ਜਲੰਧਰ।
ਅੱਛਾ ਜੀ।
ਲਾਗੇ ਆਦਮਪੁਰ।
ਆਦਮਪੁਰ ਲਾਗੇ।
ਹਾਂਜੀ।
ਕਿੰਨੇ ਚਿਰ ਤੋਂ ਬਿਮਾਰ ਸੀ ਔਰ ਜਿਹੜਾ ਹੈਗਾ ਕਿੰਨੇ ਚਿਰ ਤੁਹਾਨੂੰ ਆਂਦਿਆਂ ਹੋ ਗਿਆ ਜੀ?
30 ਸਾਲ ਤੋਂ ਬਿਮਾਰ ਸੀ, 4 ਕੁ ਦਿਨ ਪਹਿਲਾਂ ਆਈ ਸੀ, ਉਦਣ ਦੀ ਮੈਂ ਬਿਲਕੁਲ ਠੀਕ ਹਾਂ।
ਕੀ ਗੱਲ ਸੀਗੀ?
ਥਾਇਰਾਇਡ ਵੀ, ਦਰਦਾਂ ਬਹੁਤ ਹੁੰਦੀਆਂ, ਗੋਲੀ ਖਾ ਕੇ ਮੰਜੇ ਤੋਂ ਉਤਰਦੀ ਸੀ, ਹੁਣ ਉਦਣ ਦੀ ਮੈਂ ਇੱਕੋ ਹੀ ਗੋਲੀ ਖਾਧੀ ਇੰਨੇ ਦਿਨਾਂ 'ਚ।
ਅੱਛਾ ਜੀ, 4 ਦਿਨਾਂ ਦੇ ਵਿੱਚ ਇੱਕੋ ਗੋਲੀ ਖਾਧੀ ਹੈ?
ਉਹ ਵੀ ਥਕਾਵਟ ਕਰਕੇ। ਥਕਾਵਟ। ਉੱਦਾਂ ਦਰਦਾਂ ਨਹੀਂ ਹੋਈਆਂ ਬਿਲਕੁਲ ਵੀ।
ਦਰਦ ਬਿਲਕੁਲ ਨਹੀਂ ਹੋਈ?
ਨਹੀਂ, ਬਿਲਕੁਲ ਨਹੀਂ ਹੋਈ।
ਅੱਛਾ ਜੀ।
ਨਾ।
ਦੇਖ ਲਓ, ਦਰਬਾਰ ਤੇ ਖੜੇ ਆ, ਕਿਤੇ ਝੂਠ ਤਾਂ ਨਹੀਂ ਬੋਲਦੇ?
ਨਹੀਂ, ਝੂਠ ਕਾਹਦੇ ਬੋਲਣਾ?
ਕਿਤੇ ਬਾਬਾ ਜੀ ਨੇ ਸਿਖਾਇਆ ਹੋਵੇ ਵੀ ਹਾਂ ਜੀ, ਆਹ ਕਹਿ ਦੇਣਾ ਤੁਸੀਂ।
ਝੂਠ ਕਾਹਦੇ ਬੋਲਣਾ ਆ? ਜੇ ਰਾਮ ਆ ਤਾਂ ਰਾਮ ਕਹਿਣਾ, ਝੂਠ ਕਾਹਦੇ? ਹਾਂਜੀ, ਬਿਲਕੁਲ ਠੀਕ ਆ।
ਅੱਛਾ ਜੀ।
ਮੈਂ ਅੱਜ ਆਪਣੇ ਮੰਮੀ ਨੂੰ ਲੈ ਕੇ ਆਈ ਆ, ਉਹ ਬਹੁਤ ਬਿਮਾਰ ਆ।
ਮਾਤਾ ਪਹਿਲੀ ਵਾਰੀ ਆਏ?
ਉਹ ਪਹਿਲੀ ਵਾਰੀ ਆਏ ਆ।
ਅੱਛਾ ਜੀ।
ਹਾਂਜੀ, ਮੈਂ ਆਪ ਠੀਕ ਹੋਈ ਕਰਕੇ ਅੱਜ ਆਪਣੇ ਮੰਮੀ ਨੂੰ ਲੈ ਕੇ ਆਈ ਹਾਂ ਇੱਥੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਠੀਕ ਹੈ।
ਦਰਬਾਰ ਤੇ ਅਨੇਕਾਂ ਹੀ ਚਮਤਕਾਰ ਹੋ ਰਹੇ ਨੇ ਇੱਥੇ, ਔਰ ਇਸ ਵੀਡੀਓ ਨੂੰ ਜਿਹੜੀ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਜਿਹੜਾ ਹੈਗਾ ਗਰੀਬ ਲੋਕਾਂ ਦਾ ਭਲਾ ਹੋ ਸਕੇ। ਡਾਕਟਰਾਂ ਕੋਲ ਲੱਖਾਂ ਰੁਪਈਏ ਉਜਾੜ ਕੇ ਫਿਰ ਵੀ ਫਰਕ ਨਹੀਂ ਪੈ ਰਿਹਾ, ਔਰ ਇਸ ਦਰਬਾਰ ਤੇ ਇਦਾਂ ਦੇ ਚਮਤਕਾਰ ਹੋ ਰਹੇ ਨੇ। ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ 10 ਮਿੰਟਾਂ 'ਚ ਕੋਈ 15 ਮਿੰਟਾਂ ਬਾਅਦ ਕਹਿੰਦੇ ਵੀ 20-20 ਸਾਲ ਦੀ ਬਿਮਾਰੀ ਜਿਹੜੀ ਬਿਲਕੁਲ ਠੀਕ ਹੋ ਗਈ। ਧੰਨਵਾਦ ਜੀ।
ਜੈਕਾਰਾ ਸਾਬਰ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੰਜਾਂ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਸਾਬਰ ਪਾਕ ਦਰਬਾਰ ਦੂਸਰਾ ਕਲੀਅਰ ਸ਼ਰੀਫ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਜੀ, ਟਾਂਡਾ ਉੜਮੁੜ ਸ਼ਹਿਰ ਨਾਲ ਕਸਬਾ ਅਹੀਆਪੁਰ। ਸਾਬਰ ਪਾਕ ਦਰਬਾਰ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਕਿ ਅਨੇਕਾਂ ਹੀ ਚਮਤਕਾਰ, ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਮਰੀਜ਼ ਠੀਕ ਹੁੰਦੇ ਨੇ। ਕੋਈ ਕਹਿੰਦਾ ਮੈਂ 20 ਸਾਲ ਤੋਂ ਬਿਮਾਰ ਹਾਂ, ਕੋਈ 30 ਸਾਲ ਤੋਂ। ਜਿਹੜੇ ਓਪਰੀਆਂ ਕਸਰਾਂ ਵਾਲੇ ਆ, ਉਹਨਾਂ ਦੇ ਇਸ ਦਰਬਾਰ ਤੇ ਸਿਰ ਜੋੜਦੇ ਨੇ ਨਾਲ ਔਰ ਬਿਲਕੁਲ ਠੀਕ ਹੋ ਕੇ ਸਾਬਰ ਪੀਰ ਜੀ ਦੀ ਰਹਿਮਤ ਨਾਲ ਠੀਕ ਹੋ ਕੇ ਘਰ ਨੂੰ ਜਾਂਦੇ ਨੇ। ਗੱਲਬਾਤ ਕਰਦੇ ਆ, ਅੱਜ ਵੀ ਸਾਡੇ ਨਾਲ ਮੌਜੂਦ ਨੇ ਕੁਝ ਜਿਹੜੇ ਮਰੀਜ਼ ਠੀਕ ਹੁੰਦੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਉਂਦੇ ਆ। ਵੀਡੀਓ ਬਣਾਉਣ ਦਾ ਸਾਡਾ ਇੱਕੋ ਹੀ ਮਕਸਦ ਹੁੰਦਾ ਵੀ ਦਵਾਈਆਂ ਤੋਂ ਜਿਹੜਾ ਛੁਟਕਾਰਾ ਇੱਥੇ ਦਰਬਾਰ ਤੇ ਪੈਂਦਾ ਆ। ਕਈ ਮਰੀਜ਼ ਜਿਹੜੇ ਠੀਕ ਹੁੰਦੇ ਨੇ, ਦਵਾਈਆਂ ਦੇ ਲੱਖਾਂ ਰੁਪਈਏ ਲਾਉਂਦੇ ਨੇ, ਪਰ ਇੱਥੇ ਜਿਹੜਾ 10 ਮਿੰਟ 'ਚ, ਕੋਈ ਅੱਧੇ ਘੰਟੇ ਦੇ ਵਿੱਚ ਠੀਕ ਹੋ ਰਿਹਾ। ਇਹ ਸਾਬਰ ਪੀਰ ਜੀ ਦੀ ਰਹਿਮਤ ਆ। ਗੱਲਬਾਤ ਕਰਦੇ ਆ, ਕਿਹੜੀ ਜਗ੍ਹਾ ਤੋਂ ਆਏ ਨੇ। ਸਤਿ ਸ਼੍ਰੀ ਅਕਾਲ।
ਅਸੀਂ ਬਟਾਰੀ ਤੋਂ ਆਏ ਹਾਂ ਜੀ।
ਉੱਚੀ ਬੋਲੋ ਥੋੜ੍ਹਾ, ਕਿਹੜੇ?
ਬਟਾਰੀ ਤੋਂ ਆਏ ਹਾਂ ਜੀ।
ਜ਼ਿਲ੍ਹਾ ਕਿਹੜਾ ਜੀ ਤੁਹਾਡਾ?
ਲੁਧਿਆਣਾ ਜੀ।
ਕੀ ਪ੍ਰੋਬਲਮ ਸੀ, ਕਿੰਨੇ ਚਿਰ ਤੋਂ ਸੀ?
ਇਹ 6 ਸਾਲ ਦਾ ਇੱਥੋਂ ਮੇਰਾ ਦਰਦ ਹੁੰਦਾ ਜੀ ਉਰੇ ਢੂਹੀ ਤੇ।
ਕਿੱਧਰਲੇ ਪਾਸੇ?
ਇੱਧਰਲੇ ਪਾਸੇ ਇੱਥੇ।
ਅੱਛਾ ਜੀ।
ਕੋਈ ਕਹਿੰਦਾ ਸੀ ਤੇਰੇ ਨਾੜਾਂ ਬਲੌਕ ਨੇ, ਕੋਈ ਕਹਿੰਦਾ ਰੀੜ੍ਹ ਦੀ ਹੱਡੀ ਖਰਾਬ ਆ।
ਦਵਾਈਆਂ ਦੇ ਕਿੰਨਾ ਕੁ ਪੈਸਾ ਲੁਟਾ ਦਿੱਤਾ?
ਦਵਾਈਆਂ ਦੇ ਬਹੁਤ ਪੈਸੇ ਲੁਟਾਏ ਆ ਮੈਂ।
ਅੱਛਾ ਜੀ।
ਹਾਂਜੀ। ਕੋਈ ਕਹਿੰਦਾ ਤੇਰੇ ਫੇਫੜਿਆਂ 'ਚ ਪਾਣੀ ਭਰਿਆ ਹੋਇਆ ਵਾ। ਡਾਕਟਰ ਬਹੁਤ ਇਲਾਜ ਕਰਾਇਆ, ਹੋਇਆ ਨਹੀਂ ਹੈਗਾ ਇਲਾਜ।
ਹੋਇਆ ਨਹੀਂ।
ਹਾਂਜੀ।
ਫਿਰ ਤੁਸੀਂ ਇੱਥੇ ਅੱਜ ਹੀ ਆਏ ਹੋ?
ਅੱਜ ਹੀ ਆਏ ਜੀ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ।
ਕਿੰਨੇ ਚਿਰ 'ਚ ਬਾਬਾ ਜੀ ਨੇ ਰਹਿਮਤ ਕੀਤੀ, ਬਿਲਕੁਲ ਠੀਕ ਹੋ ਗਏ ਤੁਸੀਂ?
10 ਕੁ ਮਿੰਟ 'ਚ ਹੀ ਹੋ ਗਿਆ ਜੀ।
10 ਮਿੰਟ 'ਚ ਹੀ?
ਹਾਂਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਬਾ ਜੀ ਦੇ ਜਿਹੜੇ ਹੋਰ ਜਿਹੜੇ ਹੈਗੇ ਤੁਹਾਡੇ ਵਰਗੇ ਮਰੀਜ਼ ਆ, ਕਾਫੀ ਜਿਹੜੇ ਲੋਕ ਜਿਹੜੇ ਆ ਉਹ ਦੁਖੀ ਆ, ਕਿਸੇ ਨੂੰ ਕੋਈ ਕੈਂਸਰ ਇੱਥੇ ਠੀਕ ਹੋ ਰਿਹਾ, ਕਿਸੇ ਨੂੰ ਦਰਦਾਂ, ਜਿਹੜੇ ਲੋਕ ਹਸਪੀਟਲਾਂ ਦੇ ਵਿੱਚ ਵੀ ਜਾਂਦੇ ਆ, ਆਰਾਮ ਨਹੀਂ ਆਉਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਵੀਡੀਓ ਸਾਡੀ ਜਿਹੜੀ ਆ ਦੇਖ ਕੇ ਹੀ ਮਰੀਜ਼ ਜਿਹੜੇ ਆਉਂਦੇ ਪਏ ਆ ਤੁਹਾਡੇ ਵਰਗੇ, ਕੀ ਕਹਿਣਾ ਚਾਹੁੰਦੇ ਆ ਉਹਨਾਂ ਨੂੰ?
ਬਸ ਇੱਥੇ ਆਵੋ, ਡਾਕਟਰ ਤਾਂ ਪੈਸੇ ਭਰ ਲੈ ਲੈਂਦੇ ਨੇ, ਠੀਕ ਹੁੰਦਾ ਨਹੀਂ ਹੈਗਾ ਜੀ ਕੋਈ।
ਅੱਛਾ ਜੀ।
ਹਾਂਜੀ।
ਇਸ ਦਰਬਾਰ ਤੇ ਤੁਹਾਡੇ ਤੇ ਪੂਰੀ ਰਹਿਮਤ ਹੋਈ ਹੈ?
ਹਾਂਜੀ, ਪੂਰੀ ਰਹਿਮਤ ਹੋਈ ਹੈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
6 ਸਾਲ ਹੋ ਗਏ, ਮੈਂ ਬਹੁਤ ਇਲਾਜ ਕਰਾਇਆ, ਹੋਇਆ ਨਹੀਂ ਹੈਗਾ ਇਲਾਜ।
ਇਹਨਾਂ ਨੇ ਗਵਾਹੀ ਦਿੱਤੀ ਹੈ ਜੀ ਸਾਬਰ ਪੀਰ ਜੀ ਦੀ, ਸਾਬਰ ਪਾਕ ਦਰਬਾਰ ਅਹੀਆਪੁਰ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਦੀ, ਵੀ ਬਿਲਕੁਲ ਠੀਕ, 6 ਸਾਲ ਤੋਂ ਦਵਾਈਆਂ ਵੀ ਖਾਧੀਆਂ ਔਰ ਇਹਨਾਂ ਦੇ ਬੈਕ ਤੇ 6 ਸਾਲ ਤੋਂ ਜਿਹੜਾ ਦਰਦ ਹੋ ਰਹੀ ਸੀ ਕਾਫੀ, ਦਵਾਈਆਂ ਵੀ ਖਾਧੀਆਂ ਔਰ ਬਿਲਕੁਲ ਠੀਕ ਹੋ ਗਏ। ਠੀਕ ਹੈ ਜੀ। ਤੇ ਹੋਰ ਕੋਈ ਗੱਲਬਾਤ ਜੀ?
ਬਸ ਜੀ ਆਹੀ ਸੀ, ਇੱਕ ਸਾਹ ਚੜ੍ਹਦਾ ਵਾ ਤੁਰੇ ਜਾਂਦੇ ਦਾ।
ਅੱਛਾ ਜੀ।
ਹਾਂਜੀ, ਇਹ ਪ੍ਰੋਬਲਮ, ਦੋਨੇ ਪ੍ਰੋਬਲਮਾਂ ਨੇ।
ਬਾਬਾ ਜੀ ਨੇ ਕੋਈ ਪੈਸੇ ਤੇ ਨਹੀਂ ਲਏ ਤੁਹਾਡੇ ਕੋਲ?
ਨਹੀਂ, ਕੋਈ ਪੈਸਾ ਨਹੀਂ, ਮੱਥੇ ਟੇਕੇ।
ਜਿੱਦਾਂ ਕੁਛ ਜਿਹੜੇ ਆ, ਸਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਕੁਛ ਬਾਬੇ ਇੱਦਾਂ ਦੇ ਵੀ ਆ ਵੀ 5000, 10,000 ਦੀ ਸੇਵਾ ਲੱਗੀ, ਫਿਰ ਤੁਹਾਡਾ ਇਲਾਜ ਕਰਨਾ ਜੀ। ਇੱਦਾਂ ਦਾ ਨਹੀਂ ਕੋਈ ਇੱਥੇ?
ਨਹੀਂ, ਨਹੀਂ, ਇੱਦਾਂ ਦਾ ਕੋਈ ਨਹੀਂ ਹੋਇਆ ਇੱਥੇ ਬਸ।
ਜੈ ਸਾਬਰ ਪੀਰ ਜੀ ਦੀ। ਕੁਛ ਦਰਬਾਰਾਂ ਦੇ ਹੁੰਦਾ ਹੈ ਨਾ।
ਹਾਂਜੀ, ਹਾਂਜੀ, ਹੁੰਦਾ ਜੀ।
ਜੈਕਾਰਾ ਸਾਬਰ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੰਜਾਂ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਨਾਲ ਕਸਬਾ ਅਹੀਆਪੁਰ, ਸਾਬਰ ਪਾਕ ਦਰਬਾਰ, ਜਿਹੜਾ ਕਿ ਦੂਸਰਾ ਕਲੀਅਰ ਸ਼ਰੀਫ ਆ। ਇੱਥੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਔਰ ਸਾਬਰ ਪੀਰ ਜੀ ਰਹਿਮਤ ਕਰਦੇ ਨੇ ਹਰ ਆਪਣੇ ਸ਼ਰਧਾਲੂ ਦੇ ਉੱਪਰ। ਇਸੇ ਤਰ੍ਹਾਂ ਜਿਹੜੇ ਕਈ ਮਰੀਜ਼ ਵੀ ਠੀਕ ਹੁੰਦੇ ਨੇ ਔਰ ਕਈ ਜਿਹੜੇ ਹੈਗੇ ਵਿਦੇਸ਼ਾਂ ਦੇ ਵਿੱਚ ਕੰਮ ਨਹੀਂ ਮਿਲਦੇ ਜਾਂ ਕੋਈ ਵਿਦੇਸ਼ ਦੇ ਵਿੱਚ ਰਸਤਿਆਂ ਦੇ ਵਿੱਚ ਜਿਹੜੇ ਫਸੇ ਨੇ ਨੌਜਵਾਨ, ਉਹ ਇੱਥੇ ਆ ਕੇ ਅਰਦਾਸ ਕਰਦੇ ਨੇ ਔਰ ਬਾਬਾ ਜੀ ਜਿਹੜੇ ਹੈਗੇ ਨੇ ਉਹ ਅਰਦਾਸ ਬੇਨਤੀ ਸੁਣ ਕੇ ਉਹਨਾਂ ਦੇ ਕੰਮ ਜਿਹੜੇ ਆ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਅੱਜ ਸਾਡੇ ਨਾਲ ਜਲੰਧਰ ਜ਼ਿਲ੍ਹੇ ਤੋਂ ਆਏ ਨੇ, ਗੱਲਬਾਤ ਕਰਦੇ ਆ ਕੀ ਪ੍ਰੋਬਲਮ ਸੀਗੀ ਉਹਨਾਂ ਨੂੰ ਔਰ ਇਸ ਦਰਬਾਰ ਤੇ ਸੱਚੇ ਦਿਲੋਂ ਜਿਹੜਾ ਆਂਦਾ ਔਰ ਮੂੰਹ ਮੰਗੀਆਂ ਜਿਹੜੀਆਂ ਮੁਰਾਦਾਂ ਜਿਹੜੀਆਂ ਉਹਨੂੰ ਮਿਲਦੀਆਂ ਨੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਹੜੇ ਪਿੰਡੋਂ ਆਏ ਜੀ?
ਮੇਰਾ ਪਿੰਡ ਸੋਫੀ ਪਿੰਡ ਹੈ ਜੀ।
ਅੱਛਾ ਜੀ।
ਤੇ ਜਲੰਧਰ ਕੈਂਟ ਦੇ ਲਾਗੇ ਆ।
ਅੱਛਾ ਜੀ। ਕੀ ਪ੍ਰੋਬਲਮ ਸੀਗੀ ਤੁਹਾਨੂੰ ਔਰ ਕਿੰਨੇ ਚਿਰ ਤੋਂ ਆ ਰਹੇ?
ਮੈਨੂੰ ਤਾਂ ਤਕਰੀਬਨ 25-30 ਸਾਲ ਹੋ ਗਏ ਸ਼ਰਾਬ ਪੀਂਦੇ ਨੂੰ ਜੀ।
ਅੱਛਾ ਜੀ।
ਤੇ ਡੇਢ ਕੁ ਮਹੀਨਾ ਹੋ ਗਿਆ ਹੁਣ ਸਹੀ ਆ।
ਅੱਛਾ ਜੀ।
ਬਿਲਕੁਲ ਦਿਲ ਕੀਤਾ ਤੇ ਮਹਾਰਾਜ ਦੀ ਕਿਰਪਾ ਹੈ। ਤੇ ਜਿੱਦਾਂ ਤੇ ਅਸੀਂ ਆਏ ਹਾਂ ਤੇ ਸਹੀ ਆ। ਤੇ 3 ਮਹੀਨੇ ਹੋ ਗਏ ਸੀ ਮੇਰੇ ਮੁੰਡੇ ਨੂੰ ਅਮਰੀਕਾ ਪਹੁੰਚੇ ਹੋਏ।
ਅੱਛਾ ਜੀ।
ਤੇ ਕੰਮ ਨਹੀਂ ਸੀ ਮਿਲਦਾ।
ਅੱਛਾ ਜੀ। ਭਾਵੁਕ ਹੋ ਗਏ ਆ ਗੱਲਬਾਤ ਕਰਨ ਦੇ, ਕਿਉਂਕਿ ਇਹ ਦਰਬਾਰ ਹੀ ਇਦਾਂ ਦਾ ਜਿੱਥੇ ਜਿਹੜੇ ਲੋਕ ਖਾਲੀ ਝੋਲੀਆਂ ਲੈ ਕੇ ਆਉਂਦੇ ਔਰ ਭਰ ਕੇ ਜਾਂਦੇ ਆ। ਅਮਰੀਕਾ ਮੁੰਡੇ ਨੂੰ ਕੰਮ ਨਹੀਂ ਮਿਲਦਾ ਇਹ, ਔਰ ਜਿਹੜਾ ਹੈਗਾ ਵੀ ਕੰਮ ਮਿਲ ਗਿਆ ਉਹਨਾਂ ਨੂੰ, ਇਸ ਦਰਬਾਰ ਤੇ ਰਹਿਮਤ ਕੀਤੀ ਹੈ ਬਾਬਾ ਜੀ ਨੇ। ਅੱਛਾ ਜੀ।
ਅੱਜ ਅਸੀਂ, ਹਾਂਜੀ, ਪਿਛਲੇ ਐਤਵਾਰ ਮਿਲਿਆ ਤੇ ਉਹ ਕਹਿੰਦਾ, ਡੈਡੀ ਕਹਿੰਦਾ ਜਾ ਕੇ ਆਓ। ਤੇ ਜਿੱਦਾਂ ਨਿਊਯਾਰਕ ਜੀ, ਨਿਊਯਾਰਕ ਆ।
ਮੁੰਡਾ ਅਮਰੀਕਾ, ਅਮਰੀਕਾ ਕਿਹੜੀ ਜਗ੍ਹਾ? ਕਿੰਨੇ ਮਹੀਨੇ ਤੋਂ ਜਿਹੜਾ ਮੁੰਡਾ ਵਿਹਲਾ ਬੈਠਾ ਹੈ ਜੀ?
3 ਮਹੀਨੇ ਹੋ ਗਏ ਸੀ ਵਿਹਲੇ ਬੈਠੇ ਨੂੰ। ਲਾਇਸੈਂਸ ਵੀ ਬਣ ਗਿਆ ਤੇ ਆਈਡੀਆਂ ਵੀ ਬਣ ਗਈਆਂ, ਬੈਂਕ ਅਕਾਊਂਟ ਵੀ ਬਣ ਗਿਆ ਤੇ ਹੁਣ ਸਾਰੇ ਪੇਪਰ ਪੂਰੇ, ਕੰਮ ਨਹੀਂ ਸੀ ਮਿਲਦਾ। ਤੇ ਹਫਤਾ ਹੋ ਗਿਆ ਜਾਂਦੇ ਨੂੰ ਤੇ ਰਾਤੀ ਉਹਨੇ ਪੈਸੇ ਭੇਜੇ ਆ। ਕਹਿੰਦਾ ਵੀ ਤੁਸੀਂ ਬਾਬਾ ਜੀ ਦੇ ਚਰਨਾਂ 'ਚ ਕਹਿੰਦੇ ਸ਼ੁਕਰਾਨਾ ਕਰਕੇ ਆਓ।
ਠੀਕ ਹੈ ਜੀ।
ਸਾਬਰ ਪੀਰ ਜੀ ਦੇ।
ਹੋਰ ਵੀ ਘਰ ਦੇ ਵਿੱਚ ਕੋਈ ਬਿਮਾਰੀ ਸੀਗੀ ਜੀ ਕੋਈ?
ਬਿਮਾਰੀ।
ਹਾਂਜੀ, ਕੀ ਨਾਮ ਸੀ ਆਂਟੀ?
ਮੇਰਾ ਨਾਮ ਬਲਵੀਰ ਕੌਰ ਹੈ। ਅਸੀਂ ਸੋ ਪਿੰਡ ਤੋਂ ਆਏ ਹਾਂ।
ਅੱਛਾ ਜੀ।
ਮੇਰੀ ਸਿਹਤ ਨਹੀਂ ਠੀਕ ਰਹਿੰਦੀ 1.5 ਸਾਲ ਤੋਂ।
ਅੱਛਾ ਜੀ।
ਜਦ ਦੇ ਬਾਬਾ ਜੀ ਦਰਬਾਰ ਹੈ, ਠੀਕ ਆ। ਯਾਨੀ 25% ਹੈਗੀ, ਹਲੇ ਮੈਨੂੰ ਚੱਕਰ ਆਉਂਦੇ ਆ, ਮਗਰ ਉੱਦਾਂ ਸਭ ਕੁਝ ਮੇਰਾ ਠੀਕ ਆ, ਘਰ ਵੀ ਠੀਕ ਆ, ਸੁੱਖ ਸ਼ਾਂਤੀ ਬਸ, ਕੋਈ ਲੜਾਈ ਝਗੜਾ ਨਹੀਂ।
ਝਗੜਾ ਬਹੁਤ ਜ਼ਿਆਦਾ ਹੁੰਦਾ ਹੁੰਦਾ ਸੀਗਾ। ਤੇ ਮੈਂ ਰੋਜ਼, ਮੈਨੂੰ 30 ਸਾਲ ਹੋ ਗਏ ਬਿਨਾਂ ਨਾਗੇ ਸ਼ਰਾਬ ਪੀਤੇ। ਮੈਂ ਰੋਜ਼ ਯਾਨੀ ਕਿ ਨਾ ਬੋਤਲ, ਡੇਢ ਬੋਤਲ ਰੋਜ਼ ਪੀਂਦਾ ਸੀਗਾ। ਮੈਂ ਟੈਕਸੀ ਚਲਾਉਣਾ, ਦਿਨੇ ਯਾਨੀ ਕਿ ਸਾਰਾ ਦਿਨ ਸਹੀ ਰਹਿਣਾ, ਸ਼ਾਮ ਨੂੰ ਆ ਕੇ ਤੇ ਮੈਂ ਜਦ ਤੱਕ ਪੀਂਦਾ ਨਹੀਂ ਸੀ ਨਾ, ਤੇ ਜਦ ਤੱਕ ਮੈਨੂੰ ਚੈਨ ਨਹੀਂ ਸੀ ਆਉਂਦੀ। ਹੁਣ ਮੈਨੂੰ 1.5 ਮਹੀਨਾ ਹੋ ਗਿਆ।
ਇਹ ਸਾਬਰ ਪਾਕ ਦਰਬਾਰ ਆ, ਇਸ ਤੇ ਆਪਾਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਜੇ ਤੁਹਾਡੀ ਵੀਡੀਓ ਦੇਖ ਕੇ ਕੋਈ ਬੰਦੇ ਦਾ ਭਲਾ ਹੋ ਸਕੇ, ਇਸ ਕਰਕੇ ਜਿਹੜਾ ਆਪਾਂ ਸੋਸ਼ਲ ਮੀਡੀਆ ਤੇ ਪਾਈ ਦੀ ਆ ਵੀ ਹੋਰ ਵੀ ਮਰੀਜ਼ ਜਿਹੜੇ ਠੀਕ ਹੋਣ। ਜਿਹੜੇ ਆਮ ਲੋਕ ਜਿਹੜੇ ਮਰੀਜ਼ ਡਾਕਟਰਾਂ ਕੋਲ ਧੱਕੇ ਖਾਂਦੇ ਪਏ ਆ, ਪਰੇਸ਼ਾਨ ਆ, ਕੀ ਤੁਸੀਂ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਵੀ ਪਹਿਲਾਂ ਆ ਕੇ ਇੱਥੇ ਨਾ ਇੱਕ ਵਾਰੀ ਮੱਥਾ ਟੇਕੋ, ਬਾਬਾ ਜੀ ਦੀ ਕਿਰਪਾ ਹੁੰਦੀ ਆ, ਸਾਡੇ ਤੇ ਹੋਈ ਆ, ਹਰੇਕ ਤੇ ਹੋਵੇ।
ਧੰਨਵਾਦ ਜੀ। ਇਹ ਜਲੰਧਰ ਤੋਂ ਆਏ ਸੀਗੇ ਜੀ। ਇਹਨਾਂ ਦੀਆਂ ਕਾਫੀ ਪ੍ਰੋਬਲਮ ਸੀ, ਭਾਵੁਕ ਹੋ ਗਏ ਆ, ਅੱਖਾਂ ਦੇ ਵਿੱਚ ਹੰਝੂ ਆ ਗਏ ਜਦੋਂ ਇਹਨਾਂ ਨੇ ਗੱਲਬਾਤ ਕੀਤੀ। ਔਰ ਮੁੰਡਾ 3 ਮਹੀਨੇ ਤੋਂ ਵਿਹਲਾ ਬੈਠਾ ਸੀਗਾ, ਕਰਜ਼ਾ ਚੱਕ ਕੇ ਜਿਹੜਾ ਭੇਜਿਆ ਉਸ ਮੁੰਡੇ ਨੂੰ ਅਮਰੀਕਾ ਦੇ ਵਿੱਚ 60-70 ਲੱਖ ਰੁਪਈਆ ਲਾ ਕੇ। ਬਾਬਾ ਜੀ ਦੀ ਰਹਿਮਤ ਹੋਈ ਹੈ, ਕੰਮ ਵੀ ਮਿਲ ਗਿਆ ਔਰ ਵਧੀਆ ਕੰਮ ਮਿਲਿਆ। ਇਸੇ ਤਰ੍ਹਾਂ ਜਿਹੜਾ ਹੈਗਾ ਵੀਡੀਓ ਤੁਹਾਡੇ ਨਾਲ ਲੈ ਕੇ ਅਗਲੀ ਹਾਜ਼ਰ ਹੋਵਾਂਗੇ, ਤੁਸੀਂ ਸਾਡੇ ਨਾਲ ਬਣੇ ਰਹੋ। ਜੈ ਸਾਬਰ ਪੀਰ ਜੀ ਦੀ।